ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਾਂਗਰਸ ਦੇ ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਅਤੇ ਮੌਜੂਦਾ ਉਮੀਦਵਾਰ ਗੁਰਜੀਤ ਔਜਲਾ ਇੱਕ ਇੰਟਰਵਿਊ ਵਿੱਚ ਐਸਸੀ ਭਾਈਚਾਰੇ ਦੇ ਨੌਜਵਾਨਾਂ ਬਾਰੇ ਆਪਣੀ ਬਿਮਾਰ ਮਾਨਸਿਕਤਾ ਪ੍ਰਗਟਾ ਰਹੇ ਨੇ ਅਤੇ ਕਹਿ ਰਹੇ ਹਨ ਕਿ ਗਰੀਬ ਤਬਕੇ 'ਚੋਂ ਹੀ ਜ਼ਿਆਦਾਤਰ ਚੋਰ ਅਤੇ ਛੁਰੀਮਾਰ ਪੈਦਾ ਹੁੰਦੇ ਨੇ।
ਇਹ ਸਭ ਤੋਂ ਵੱਧ ਇਸ ਵੇਲੇ ਜੇ ਨੁਕਸਾਨ ਪਹੁੰਚਾ ਰਹੀ ਹੈ, ਉਹ ਗਰੀਬ ਤਬਕੇ ਦੇ ਲੋਕ ਜਿਹੜੇ ਸ਼ਡਿਊਲ ਕਾਸਟ ਛੋਟੇ ਪਰਿਵਾਰ ਨੇ, ਉਹਨਾਂ ਦੇ ਬੱਚਿਆਂ ਦਾ ਰੁਝਾਨ ਇਹਦੇ 'ਚ ਤਬਦੀਲ ਹੁੰਦਾ ਹੈ। ਫਿਰ ਉਸ ਤੋਂ ਬਾਅਦ ਉਹ ਕ੍ਰਾਈਮ ਕਰਦੇ ਨੇ। ਫਿਰ ਅੱਜ ਤੋਂ ਦਸ ਸਾਲ ਪਹਿਲੋਂ ਕੀਤੀ ਹੈ ਤੇ ਅੱਜ ਆ ਕੇ ਉਹ ਚੇਨੀਆਂ ਲਾਹੁਣ ਜੋਗਾ ਹੋਇਆ ਤੇ ਅੱਜ ਆ ਕੇ ਉਹ ਛੁਰੀ ਮਾਰ ਕਰਨ ਜੋਗਾ ਜਾਂ ਗੈਂਗਸਟਰ ਬਣ ਕੇ ਜਾਂ ਕੁਛ ਇਹੋ ਜਿਹਾ। ਮੈਂ ਤਾਂ ਕਹਿੰਦਾ ਕਿ ਗਰੀਬ ਸਮੁਦਾਇ ਇਹਦੇ 'ਚ ਜ਼ਿਆਦਾ, ਜਿਸ ਗਰੀਬ 'ਚ ਜ਼ਿਆਦਾ ਤਾਦਾਦ ਐਸਸੀ ਭਾਈਚਾਰੇ ਦੀ ਸਾਡੀ ਹੈਗੀ।
ਬੇਸ਼ੱਕ ਗੁਰਜੀਤ ਔਜਲਾ ਨੇ ਇਸ ਗੱਲ ਨੂੰ ਲੈ ਕੇ ਐਸਸੀ ਭਾਈਚਾਰੇ ਤੋਂ ਮੁਆਫੀ ਮੰਗ ਲਈ ਹੈ, ਪਰ ਫਿਰ ਵੀ ਐਸਸੀ ਭਾਈਚਾਰੇ ਵਿੱਚ ਔਜਲਾ ਪ੍ਰਤੀ ਭਾਰਾ ਰੋਸ ਵੇਖਣ ਨੂੰ ਮਿਲ ਰਿਹਾ ਹੈ ਤੇ ਵੱਖ-ਵੱਖ ਥਾਵਾਂ ਤੇ ਔਜਲਾ ਖਿਲਾਫ ਵੱਡੇ ਪ੍ਰਦਰਸ਼ਨ ਹੋ ਰਹੇ ਹਨ।
ਬੀਤੇ ਦਿਨੀ ਹੀ ਔਜਲਾ ਸਾਹਿਬ ਦੀਆਂ ਕੁਝ ਕਮੀਆਂ ਸੋਸ਼ਲ ਮੀਡੀਆ ਤੇ ਆਪਾਂ ਨੂੰ ਦੇਖਣ ਨੂੰ ਮਿਲੀਆਂ ਵੀ ਤੁਹਾਨੂੰ ਤੁਹਾਡੀ ਮਾਨਸਿਕਤਾ ਕਿੰਨੀ ਬਿਮਾਰ ਆ, ਵੀ ਅਸੀਂ ਤੁਹਾਨੂੰ ਇੱਕ ਐਮਪੀ ਬਣਾਇਆ ਭਰੋਸੇ ਤੇ। ਤੁਸੀਂ ਕਿਹੜਾ ਨੌਕਰੀਆਂ ਤੇ ਸਾਰਿਆਂ ਨੂੰ ਲਵਾ ਦੇਣਾ ਜਾਂ ਸਾਰਿਆਂ ਦੇ ਕੰਮ ਸਵਾਰ ਦੇਣੇ। ਇੱਕ ਭਰੋਸਾ ਹੀ ਕੀਤਾ ਕਿ ਚਲੋ ਤੁਸੀਂ ਵਧੀਆ ਤਰੀਕੇ ਨਾਲ ਇਸ ਸਮਾਜ ਨੂੰ ਲੈ ਕੇ ਚੱਲੋਗੇ, ਅਸੀਂ ਸਮਾਜ ਦੀ ਲੀਡ ਤੁਹਾਡੇ ਹੱਥ 'ਚ ਫੜਾਉਂਦੇ ਆ, ਪਰ ਤੁਸੀਂ ਸਾਨੂੰ ਐਡੀ ਬੁਰੀ ਤਰ੍ਹਾਂ ਵੇਖਦੇ ਹੋ, ਐਡੀ ਮਾਨਸਿਕਤਾ ਨਾਲ ਵੇਖਦੇ ਹੋ। ਮੈਂ ਕਹਾਂਗਾ ਵੀ ਤੁਸੀਂ ਕੀ ਲੋਕਾਂ ਨੂੰ ਵਧੀਆ ਸਿੱਖਿਆ ਦਿਓਗੇ ਸਾਡੇ ਬਾਰੇ, ਜੇ ਤੇ ਤੁਸੀਂ ਆਪ ਹੀ ਸਾਡੇ ਬਾਰੇ ਮਾੜਾ ਸੋਚਦੇ ਹੋ? ਤੁਹਾਨੂੰ ਇਹ ਸੋਚਣਾ ਚਾਹੀਦਾ ਵੀ ਤੁਹਾਡੇ ਪਾਰਟੀ ਦੇ ਵਰਕਰ ਵੀ ਐਸਸੀ ਆ, ਸਮਝਦੇ ਹੋ? ਤੁਹਾਡੀ ਜਿਹੜੇ ਵੋਟ ਦੇ ਕੰਪੇਨਿੰਗ ਕਰਨ ਜਾਂਦੇ, ਉਹ ਵੀ ਐਸਸੀ ਜਾਂਦੇ ਆ। ਦੂਸਰੀ ਬਰਾਦਰੀ ਦੇ ਲੋਕ ਤੇ ਤੁਹਾਡੇ ਨਾਲ ਖਲੋਂਦੇ ਵੀ ਨਹੀਂ ਚੱਜ ਨਾਲ, ਜਿੰਨਾ ਤੁਹਾਡੇ ਨਾਲ ਐਸਸੀ ਸਮਾਜ ਖਲੋਂਦਾ ਸੀ। ਪਰ ਤੁਹਾਡੀ ਮਾਨਸਿਕਤਾ ਨੇ ਉਹਨਾਂ ਨੂੰ ਦੂਰ ਕੀਤਾ ਔਰ ਤੁਹਾਡੀ ਜਿਹੜੀ ਅੰਦਰ ਮਾਨਸਿਕਤਾ ਸੀ, ਉਹ ਸਾਡੇ ਸਾਹਮਣੇ ਖੁੱਲ੍ਹ ਕੇ ਆਈ। ਅਸੀਂ ਆਪਣੇ ਸਮਾਜ ਨੂੰ ਬੇਨਤੀ ਕਰਾਂਗੇ ਕਿ ਜਦੋਂ ਵੀ ਵੋਟ ਪਾਣੀ ਹੈ, ਸੋਚ ਕੇ ਪਾਇਓ, ਸਮਝ ਕੇ ਪਾਇਓ, ਕਿਉਂਕਿ ਵੋਟ ਹੀ ਤੁਹਾਡਾ ਇੱਕ ਅਧਿਕਾਰ ਹੈ, ਤਾਂ ਹੀ ਤੁਸੀਂ ਜਾ ਕੇ ਆਪਣੇ ਕਿਸੇ ਵੀ ਥਾਣੇ ਚੌਂਕੀ 'ਚ ਜਾ ਕੇ ਇਨਸਾਫ ਮੰਗ ਸਕਦੇ ਹੋ। ਇਹ ਬਾਬਾ ਸਾਹਿਬ ਨੇ ਤੁਹਾਨੂੰ ਦੇਣ ਦਿੱਤੀ ਹੈ ਵੋਟ ਦੀ, ਤੇ ਜੇ ਅਗਰ ਇਹ ਵੀ ਨਾ ਹੋਵੇ ਨਾ, ਤੇ ਇਹ ਲੋਕ ਤੁਹਾਡੇ ਗਲਿਆਂ ਦੇ ਵਿੱਚ ਠੂਠੇ ਪਵਾ ਦੇਣ ਤੇ ਝਾੜੂਆਂ ਬਣਵਾ ਦੇਣ। ਇਦਾਂ ਦੀ ਇਹਨਾਂ ਦੀ ਮਾਨਸਿਕਤਾ ਹੈਗੀ ਆ। ਤੁਹਾਡੇ ਬੱਚਿਆਂ ਨੂੰ ਗੈਂਗਸਟਰ ਬਣਾ ਦੇਣ ਇਹ ਲੋਕ, ਨਜਾਇਜ਼ ਪਰਚੇ ਇਹ ਕਰਾ ਦੇਣ ਇਹ ਲੋਕ, ਇਹ ਤਾਕਤਾਂ ਦੇ ਗਲਤ ਇਸਤੇਮਾਲ ਕਰਨ, ਇਹ ਐਸੇ ਲੋਕ ਆ। ਬੇਨਤੀ ਆ ਵੀ ਇਹਨਾਂ ਤੋਂ ਬਚੋ, ਆਪ ਵੀ ਬਚੋ, ਆਪਣੇ ਬੱਚਿਆਂ ਨੂੰ ਵੀ ਬਚਾਓ। ਸਾਰਿਆਂ ਨੂੰ ਜੈ ਵਾਲਮੀਕੀ।
ਅਹ ਸਵਾਲ ਹੈ, ਸਾਡਾ ਸਮਾਜ ਜਿਹੜਾ ਆ ਉਹ ਗੁਰਜੀਤ ਸਿੰਘ ਔਜਲਾ ਜੀ ਨੂੰ ਜਿਹੜਾ ਸਵਾਲ ਕਰ ਰਿਹਾ ਆ, ਉਹਨਾਂ ਦੀ ਮਾਨਸਿਕਤਾ ਦੇ ਉੱਤੇ ਜੁੜੇ ਹੋਏ ਸਵਾਲ ਨੇ। ਤੇ ਮੈਂ ਬਸ ਇੰਨਾ ਹੀ ਕਹਿਣਾ ਚਾਹਾਂਗਾ ਕਿ ਗੁਰਜੀਤ ਸਿੰਘ ਔਜਲਾ ਜੀ ਨੂੰ ਇਸ ਸਵਾਲ ਦਾ ਜਵਾਬ ਜਿਹੜਾ ਹੈ ਉਹ ਜ਼ਰੂਰ ਦੇਣਾ ਚਾਹੀਦਾ, ਤੇ ਜਿਹੜੀਆਂ ਧਾਰਮਿਕ ਸਾਡੀ ਜਥੇਬੰਦੀਆਂ, ਉਹਨਾਂ ਨੂੰ ਵੀ ਆਪਸ ਦੇ ਵਿੱਚ ਇਸ ਮੁੱਦੇ ਦੇ ਉੱਤੇ ਇਕਜੁੱਟਤਾ ਦਿਖਾਉਣੀ ਚਾਹੀਦੀ ਆ, ਕਿਉਂਕਿ ਸਵਾਲ ਤੇ ਸਵਾਲ ਹੀ ਆ। ਦੇਖੋ, ਕੋਈ ਵੀ ਕੈਂਡੀਡੇਟ ਜਿਹੜਾ ਕਿਤੇ ਵੀ ਜਾ ਰਿਹਾ, ਲੋਕ ਉਹਨਾਂ ਨੂੰ ਸਵਾਲ ਕਰ ਰਹੇ ਨੇ।
ਤੇ ਸਾਨੂੰ ਵੀ ਬਾਬਾ ਸਾਹਿਬ ਨੇ ਹੱਕ ਦਿੱਤਾ ਆ ਆਪਣੀ ਵੋਟ ਪਾਉਣ ਦਾ ਹੀ ਨਹੀਂ, ਸਵਾਲ ਕਰਨ ਦਾ ਵੀ, ਤੇ ਉਹ ਸਵਾਲ ਜਿਹੜਾ ਇਹ ਸਾਰੇ ਕਰ ਰਹੇ ਨੇ ਔਰ ਇਹਨਾਂ ਦੇ ਸਵਾਲਾਂ ਦੇ ਨਾਲ ਅਸੀਂ ਅਹ, ਸਹਿਮਤ ਆ। ਇਹ ਸਵਾਲ ਜਿਹੜੇ ਆ ਗੁਰਜੀਤ ਸਿੰਘ ਔਜਲਾ ਜੀ ਦੇ ਵਾਸਤੇ ਆ, ਉਹਨਾਂ ਨੂੰ ਉਸ ਮਾਨਸਿਕਤਾ ਦੇ ਉੱਤੇ ਆਪਣੀ ਗੱਲ ਨੂੰ ਰੱਖਣਾ ਚਾਹੀਦਾ। ਜੈ ਵਾਲਮੀਕੀ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਹੈ, ਇਹ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਕਿ ਜਿਹੜਾ ਕਾਫੀ ਦਿਨਾਂ ਤੋਂ ਆਪ ਜੀ ਦੇ ਰਾਹੀਂ ਅਸੀਂ ਸ- ਆਪਣੇ ਐਸਸੀ ਸਮਾਜ ਦੇ ਵਿੱਚ ਇੱਕ ਮੈਸੇਜ ਦੇ ਰਹੇ ਹਾਂ ਕਿ ਜਿਹੜਾ ਗੁਰਜੀਤ ਸਿੰਘ ਔਜਲਾ ਵਾ, ਜਿਨੇ ਬੜੇ ਵਿਵਾਦਿਤ ਜਿਹੜੇ ਬਿਆਨ ਆ ਸਾਡੇ ਸਮਾਜ ਵਾਸਤੇ ਦਿੱਤੇ, ਸਾਡੀ ਕੌਮ ਨੂੰ ਜਿਹੜਾ ਮਾੜਾ ਚੰਗਾ ਬੋਲਿਆ ਔਰ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਚੈਨੀ ਚੋਰ ਔਰ ਛੁਰੀ ਮਾਰ ਔਰ ਗੈਂਗਸਟਰ ਜਿਹੜੇ ਐਸਸੀ ਸਮਾਜ ਦੇ ਵਿੱਚ ਜਿਹੜੇ ਲੋਕ ਹੈਗੇ ਆ, ਔਰ ਉਹਦੇ ਸੰਬੰਧ ਦੇ ਵਿੱਚ ਅੱਜ ਫਿਰ ਆਪਾਂ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਆ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਛੋਟੇ ਵੀਰ ਜਿਹੜੇ ਸੁਨੀਲ ਕੁਮਾਰ ਜੀ ਆ, ਔਰ ਮਜੀਠਾ ਰੋਡ ਤੇ ਇਹ ਮੀਟਿੰਗ ਰੱਖੀ ਗਈ ਆ ਪ੍ਰੋਫੈਸਰ ਕਲੋਨੀ ਦੇ ਵਿੱਚ। ਔਰ ਇਹ ਜਿਹੜੀਆਂ ਲਗਾਤਾਰ ਅਲੱਗ-ਅਲੱਗ ਜਗ੍ਹਾ ਦੇ ਉੱਤੇ ਮੀਟਿੰਗਾਂ ਰੱਖਣ ਦਾ ਔਰ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਆ ਕਿ ਅਸੀਂ ਆਪਣੇ ਭੈਣ ਭਰਾਵਾਂ ਨੂੰ ਜਾਗਰਤ ਕਰਨ ਜਾ ਰਹੇ ਹਾਂ ਕਿ ਜਿਹੜਾ ਗੁਰਜੀਤ ਸਿੰਘ ਔਜਲਾ ਹੈ, ਜਿਹਨੇ ਸਾਡੇ ਐਸਸੀ ਸਮਾਜ ਨੂੰ ਜਿਹੜਾ ਵਾ ਚੈਨੀ ਚੋਰ ਕਿਹਾ ਵਾ ਔਰ ਸਾਡੇ ਸਮਾਜ ਨੂੰ ਛੁਰੀ ਮਾਰ ਕਿਹਾ ਵਾ, ਔਰ ਜਿਹੜਾ ਇਸ ਬੰਦੇ ਨੇ ਸਾਡੇ ਧੀਆਂ ਪੁੱਤਰਾਂ ਨੂੰ ਜਿਹੜੇ ਐਡੇ ਮਾੜੇ ਲਫ਼ਜ਼ ਕਹੇ ਆ, ਉਹਦਾ ਅਸੀਂ ਖੰਡਨ ਕਰਦੇ ਹਾਂ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਉਹ ਇਸ ਕਰਕੇ ਕਿ ਇਹ ਬੰਦਾ ਜਿਹੜਾ ਹੁਣ ਐਮਪੀ ਦੇ ਇਲੈਕਸ਼ਨਾਂ 'ਚ ਖੜਾ ਵਾ, ਇਹ ਕਿਸ ਮੂੰਹ ਕਾਰਨ ਇਹ ਖੜਾ ਹੁਣ, ਕਿਸ ਵਜ੍ਹਾ ਵਾਸਤੇ ਇਹ ਖੜਾ ਵਾ? ਇਹ ਅੱਜ ਉਹੀ ਐਸਸੀ ਪਰਿਵਾਰ ਆ ਜਿਨ੍ਹਾਂ ਕੋਲ ਇਹਨੇ ਵੋਟ ਲੈ ਕੇ ਆਪਣਾ ਰਾਜ ਪਾਠ ਦਾ ਜਿਹੜਾ ਬਹਿ ਕੇ ਜਿਹੜਾ ਸੁੱਖ ਭੰਗ- ਜਿਹੜਾ ਇਹਨੇ ਲੈਣਾ ਵਾ ਉਸ ਜਗ੍ਹਾ ਦੇ ਉੱਤੇ। ਤੇ ਮੈਂ ਬੇਨਤੀ ਕਰੂੰਗਾ ਕਿ ਜਿਹੜੇ ਇਹੋ ਜਿਹੇ ਲੋਕ ਐਸਸੀ ਸਮਾਜ ਨੂੰ ਜਿਹੜਾ ਮਾੜਾ ਚੰਗਾ ਕਹਿੰਦੇ ਨੇ, ਐਸਸੀ ਸਮਾਜ ਨੂੰ ਮਾੜਾ ਚੰਗਾ ਬੋਲਦੇ ਨੇ, ਇਹੋ ਜਿਹੇ ਲੋਕਾਂ ਨੂੰ ਐਮਪੀ ਦੇ ਇਲੈਕਸ਼ਨ ਲੜਨ ਦਾ ਕੋਈ ਫਾਇਦਾ ਨਹੀਂ ਹੈਗਾ। ਕਿਉਂ ਇਸ ਲੋਕਾਂ ਨੂੰ ਜਿਹੜਾ ਵਾ ਅਸੀਂ ਨਹੀਂ ਜਿਤਾਵਾਂਗੇ। ਮੈਂ ਪੂਰੇ ਐਸਸੀ ਭਾਈਚਾਰੇ ਨੂੰ ਬੇਨਤੀ ਕਰਦਾ ਵਾਂ, ਲਗਾਤਾਰ ਕਰਦਾ ਆ ਰਿਹਾ, ਹੁਣ ਹੁਣ ਵੀ ਕਰਦਾ ਵਾਂ ਕਿ ਜਿਹੜੇ ਲੋਕ ਸਾਡੇ ਸਮਾਜ ਦਾ ਜਿਹੜਾ ਬਾਈਕਾਟ ਕਰਦੇ, ਕਿਉਂ ਇਸ ਬੰਦੇ ਨੇ ਸਾਡੇ ਜਾਤੀਵਾਦ ਦੇ ਉੱਤੇ ਗੱਲ ਕਰਕੇ ਸਾਡੇ ਜਿਹੜੀਆਂ ਨਾ ਹਿਰਦੇ ਨੂੰ ਬੜੀ ਤਗੜੀ ਠੇਸ ਪਹੁੰਚਾਈ ਆ।
ਮੈਂ ਗੁਰਜੀਤ ਸਿੰਘ ਔਜਲਾ ਨੂੰ ਇਹੋ ਪੁੱਛਣਾ ਚਾਹੁੰਦਾ ਵਾਂ ਵੀ ਸਾਡੇ ਸਮਾਜ ਦੇ ਥੋੜ੍ਹਾ ਬਣਦੇ ਨੇ, ਤੁਹਾਡੇ ਸਮਾਜ ਦੇ ਵੀ ਹੈਗੇ ਨੇ। ਤੁਸੀਂ ਉਹਨਾਂ ਸਮਾਜ ਦੀ ਗੱਲ ਵੀ ਕਰਨੀ ਚਾਹੀਦੀ ਸੀ ਨਾ। ਤੁਸੀਂ ਤੁਸੀਂ ਜਾਣ ਬੁੱਝ ਕੇ ਸਾਡੇ ਐਸਸੀ ਹੈ ਐਸਸੀਆਂ ਦੇ ਅਟੈਕ ਕੀਤਾ ਵਾ, ਕਿਉਂਕਿ ਇੱਕ ਸਾਜ਼ਿਸ਼ ਦੀ ਤਹਿਤ ਤੁਸੀਂ ਅਟੈਕ ਕੀਤਾ ਸੀ। ਇਹ ਜਾਣ ਬੁੱਝ ਕੇ ਅਟੈਕ ਕੀਤਾ, ਮਤਲਬ ਲੇਕਿਨ ਸਾਨੂੰ ਬਦਨਾਮ ਨਾ ਕਰਿਆ ਕਰੋ। ਮੇਰੀ ਸੁਣੋ ਗੱਲ ਔਜਲਾ ਜੀ, ਤੁਸੀਂ ਇੱਕ ਐਮਪੀ ਬਣੇ ਨੇ, ਉਹ ਵੀ ਸਾਡੀਆਂ ਵੋਟਾਂ ਦੇ ਬਣੇ ਨੇ। ਕਿ ਤੁਸੀਂ ਕਿਸੇ ਜਨਰਲ ਕੈਟਾਗਰੀ ਦੇ ਵੋਟ ਦੇ ਨਾਲ ਤੁਸੀਂ ਐਮਪੀ ਨਹੀਂ ਬਣ ਸਕਦੇ। ਜਦ ਤੱਕ ਸਾਡਾ ਐਸਸੀ ਸਮਾਜ ਵੋਟ ਨਾ ਪਾਵੇ, ਨਾ ਤੇ ਕੋਈ ਪ੍ਰਧਾਨ ਮੰਤਰੀ ਬਣ ਸਕਦਾ, ਨਾ ਕੋਈ ਐਮਪੀ ਬਣ ਸਕਦਾ, ਨਾ ਕੋਈ ਕੌਂਸਲਰ ਬਣ ਸਕਦਾ, ਨਾ ਕੋਈ ਐਮਐਲਏ ਬਣ ਸਕਦਾ। ਇਹ ਤੁਸੀਂ ਤੁਸੀਂ ਸਾਡੇ ਵੋਟਾਂ ਦੇ ਐਮਪੀ ਬਣਦੇ ਜੇ ਤੇ ਸਾਨੂੰ ਸਾਡੇ ਹੀ ਸਮਾਜ ਬਾਰੇ ਤੁਸੀਂ ਬੋਲਦੇ ਜੇ, ਤੁਹਾਨੂੰ ਤੁਹਾਨੂੰ ਇਹੋ ਹੀ ਸਿਖਾਇਆ ਜਾਂਦਾ। ਤੁਸੀਂ ਤੁਸੀਂ ਇੱਕ ਵੀ ਗੱਲ ਜਾ ਕੇ ਤੁਸੀਂ ਤੁਸੀਂ ਪਾਰਲੀਮੈਂਟ ਦੇ ਵਿੱਚ ਜ- ਕਿ ਇੱਕ ਵੀ ਗੱਲ ਕੋਈ ਸਮਾਜ ਦੇ ਬਾਰੇ ਕੋਈ ਕੀਤੀ ਹੋਵੇ ਤੇ ਤੁਸੀਂ ਮੈਨੂੰ ਦੱਸ ਦਿਓ।